ਰੋਸ਼ਨ ਨਾਲ Gagan Shukla, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ, ਮੇਰੇ ਨਾਲ MLA ਮੌਜੂਦ ਨੇ, ਆਜ਼ਾਦ ਵਿਧਾਇਕ ਨੇ Rana Inderpartap. ਰਾਣਾ ਜੀ, ਮੁੱਖ ਮੰਤਰੀ ਸਾਹਿਬ ਨਾਲ ਵੀ ਕੱਲ ਗੁਫ਼ਤਗੂ ਹੋਈ ਕਈ ਮਿੰਟ, ਉਸ ਤੋਂ ਬਾਅਦ ਸੀਐਮ ਸਾਹਿਬ ਦੀ ਤਾਰੀਫ ਵੀ ਕਰਦੇ ਨਜ਼ਰ ਆਏ। ਕਿਹੜੀ ਚੀਜ਼ ਹੈ ਜਿਹੜੀ ਉਹ ਵਧੀਆ ਲੱਗੀ ਤੁਹਾਨੂੰ?
ਵੇਖੋ, ਗੱਲ ਹੈ ਜਿਹੜੀ ਗੱਲ ਸਹੀ ਹੈ ਉਹ ਸਹੀ ਕੀਤੀ ਤੇ ਜਿੱਥੇ ਸਰਕਾਰ ਗਲਤ ਸੀ ਉੱਥੇ ਦੱਸਿਆ ਇੱਥੇ ਸਰਕਾਰ ਗਲਤ ਹੈ। ਤਾਰੀਫ ਕੀਤੀ ਵੀ ਉਹਨਾਂ ਨੇ ਪੰਜਾਬ ਦੇ ਹੱਕ ਦੇ ਲਈ, ਪੰਜਾਬ ਦੇ ਫਾਇਦੇ ਦੇ ਲਈ ਗੋਇੰਦਵਾਲ ਪਾਵਰ ਪ੍ਰੋਜੈਕਟ ਲਿਆ। ਉਹਨਾਂ ਪੰਜਾਬ ਸਰਕਾਰ ਨੂੰ 350 ਕਰੋੜ ਰੁਪਈਆ ਫਾਇਦਾ ਹੋਣਾ ਤੇ 1000 ਕਰੋੜ, 1080 ਕਰੋੜ ਰੁਪਈਏ ਚ ਲਿਆ। 15 ਜਾਂ 1700 ਕਰੋੜ ਰੁਪਈਆ ਤਾਂ ਉਹਦੀ ਲਿਟੀਗੇਸ਼ਨ ਹੀ ਸੀ। ਸੋ ਮੈਂ ਸਮਝਦਾ ਕਿ ਮੁਫਤ ਚ ਆਇਆ ਪੰਜਾਬ ਨੂੰ।
ਰਾਣਾ ਜੀ, ਤੁਹਾਡੇ ਪਿਤਾ ਜੀ ਤੇ ਕਾਂਗਰਸ ਤਾਂ ਕਹਿੰਦੀ ਹੈ ਕਿ ਉਹ ਚਿੱਟਾ ਹਾਥੀ ਹੈ ਜਿਹੜਾ ਖਰੀਦ ਲਿਆ ਜੀ।
ਮੇਰੇ ਪਿਤਾ ਜੀ ਨੇ ਨਹੀਂ ਕਦੇ ਕਿਹਾ। ਮੇਰੇ ਪਿਤਾ ਕਾਂਗਰਸ ਅਲੱਗਾ, ਪਿਤਾ ਜੀ ਅਲੱਗਾ, ਇੰਡੀਪੈਂਡੈਂਟਲੀ ਉਹਨਾਂ ਨੇ ਇੱਕ ਗੱਲ ਇਹ ਕਹੀ ਆ ਕਿ ਜਿਹੜਾ ਪਾਵਰ ਪਲਾਂਟ ਹੈ ਮੁੱਖ ਮੰਤਰੀ ਲਵੇ ਤੇ ਮੈਂ ਗੁਲਦਸਤਾ ਦੇਣ ਜਾਊਂਗਾ, ਫਾਇਦਾ ਹੈ ਪੰਜਾਬ ਦਾ।
ਹਾਂ, ਉਹ ਕਾਂਗਰਸੀ ਹੋਣੇ। ਹਾਂ,
ਮੈਂ ਵੀ ਕਹਿੰਦਾ ਫਾਇਦਾ ਹੈ ਪੰਜਾਬ ਦਾ।
ਪਰ ਕਾਂਗਰਸ ਕਿਉਂ ਕਰ ਰਹੀ ਹੈ? ਕੀ ਲੱਗਦਾ ਕਿ ਸਰਕਾਰ ਦਾ ਵਿਰੋਧ ਕਰਨਾ ਜ਼ਰੂਰੀ ਹੈ?
ਵੇਖੋ, ਸਾਰਾ ਕੁਝ ਵਿਰੋਧ ਚ ਨਹੀਂ ਚਾਹੀਦਾ। ਜਿਹੜੀ ਗੱਲ ਗਲਤ ਹੈ ਉਹਦਾ ਵਿਰੋਧ ਕਰੋ, ਜਿਹੜੀ ਗੱਲ ਸਹੀ ਹੈ ਉਹਦਾ ਐਪਰੀਸ਼ੀਏਟ ਕਰੋ। ਮੈਂ ਵਿਰੋਧ ਕੀਤਾ ਕੱਲ ਕਿ ਮੇਰੇ ਇਲਾਕੇ ਦੇ ਵਿੱਚ ਖਰਾਬੇ ਦੇ ਪੈਸੇ ਨਹੀਂ ਦਿੱਤੇ ਗਏ। ਮੈਂ ਸਰਕਾਰ ਨੂੰ ਪੁੱਛਿਆ, ਦੱਸੋ ਹੜ੍ਹ ਆਏ, ਤੁਸੀਂ ਬਜਟ 'ਚ ਕੀ ਪਲਾਨ ਰੱਖਿਆ ਉਹਦਾ, ਜਾਂ ਲੋਕਾਂ ਨੇ ਫੇਰ ਡੁੱਬ ਜਾਣਾ? ਸੋ ਅੱਜ ਦੇਖਦੇ ਹਾਂ ਬਜਟ ਦੇ ਵਿੱਚ ਕੀ ਕਰਦੀ ਹੈ ਸਰਕਾਰ।
ਬਜਟ ਤੇ ਕਿੰਨੀਆਂ ਆਸਾਂ ਉਮੀਦਾਂ ਲੈ ਕੇ ਅੰਦਰ ਜਾ ਰਹੇ ਹੋ? ਪਾਕਟ ਬਹੁਤ ਹੈ, ਭਰ ਕੇ ਆਊਗੇ ਅੱਜ?
ਇਹ ਤਾਂ ਸੁਣ ਕੇ ਪਤਾ ਲੱਗੂਗਾ, ਉਹ ਤੋਂ ਬਾਅਦ ਦੱਸਦੇ ਹਾਂ।
ਠੀਕ ਹੈ, ਤਾਂ ਬਿਲਕੁਲ ਕਹਿੰਦੇ ਸਰਕਾਰ ਦੇ ਹਰ ਚੀਜ਼ ਦਾ ਵਿਰੋਧ ਕਰਨਾ ਜ਼ਰੂਰੀ ਨਹੀਂ ਹੁੰਦਾ। ਮੇਰੇ ਪਿਤਾ ਜੀ ਨੇ ਵੀ ਗੋਬਿੰਦਵਾਲ ਥਰਮਲ ਪਲਾਂਟ ਦਾ ਵਿਰੋਧ ਨਹੀਂ ਕੀਤਾ, ਉਹ ਚੰਗੀ ਚੀਜ਼ ਹੈ ਜੋ ਖਰੀਦੀ ਗਈ ਹੈ। ਕੈਮਰਾਮੈਨ ਰੋਸ਼ਨ ਨਾਲ Gagan Shukla, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ, ਮੇਰੇ ਨਾਲ MLA ਮੌਜੂਦ ਨੇ, ਆਜ਼ਾਦ ਵਿਧਾਇਕ ਨੇ Rana Inderpartap. ਰਾਣਾ ਜੀ, ਮੁੱਖ ਮੰਤਰੀ ਸਾਹਿਬ ਨਾਲ ਵੀ ਕੱਲ ਗੁਫ਼ਤਗੂ ਹੋਈ ਕਈ ਮਿੰਟ, ਉਸ ਤੋਂ ਬਾਅਦ ਸੀਐਮ ਸਾਹਿਬ ਦੀ ਤਾਰੀਫ ਵੀ ਕਰਦੇ ਨਜ਼ਰ ਆਏ। ਕਿਹੜੀ ਚੀਜ਼ ਹੈ ਜਿਹੜੀ ਉਹ ਵਧੀਆ ਲੱਗੀ ਤੁਹਾਨੂੰ?
ਵੇਖੋ, ਗੱਲ ਹੈ ਜਿਹੜੀ ਗੱਲ ਸਹੀ ਹੈ ਉਹ ਸਹੀ ਕੀਤੀ ਤੇ ਜਿੱਥੇ ਸਰਕਾਰ ਗਲਤ ਸੀ ਉੱਥੇ ਦੱਸਿਆ ਇੱਥੇ ਸਰਕਾਰ ਗਲਤ ਹੈ। ਤਾਰੀਫ ਕੀਤੀ ਵੀ ਉਹਨਾਂ ਨੇ ਪੰਜਾਬ ਦੇ ਹੱਕ ਦੇ ਲਈ, ਪੰਜਾਬ ਦੇ ਫਾਇਦੇ ਦੇ ਲਈ ਗੋਇੰਦਵਾਲ ਪਾਵਰ ਪ੍ਰੋਜੈਕਟ ਲਿਆ। ਉਹਨਾਂ ਪੰਜਾਬ ਸਰਕਾਰ ਨੂੰ 350 ਕਰੋੜ ਰੁਪਈਆ ਫਾਇਦਾ ਹੋਣਾ ਤੇ 1000 ਕਰੋੜ, 1080 ਕਰੋੜ ਰੁਪਈਏ ਚ ਲਿਆ। 15 ਜਾਂ 1700 ਕਰੋੜ ਰੁਪਈਆ ਤਾਂ ਉਹਦੀ ਲਿਟੀਗੇਸ਼ਨ ਹੀ ਸੀ। ਸੋ ਮੈਂ ਸਮਝਦਾ ਕਿ ਮੁਫਤ ਚ ਆਇਆ ਪੰਜਾਬ ਨੂੰ।
ਰਾਣਾ ਜੀ, ਤੁਹਾਡੇ ਪਿਤਾ ਜੀ ਤੇ ਕਾਂਗਰਸ ਤਾਂ ਕਹਿੰਦੀ ਹੈ ਕਿ ਉਹ ਚਿੱਟਾ ਹਾਥੀ ਹੈ ਜਿਹੜਾ ਖਰੀਦ ਲਿਆ ਜੀ।
ਮੇਰੇ ਪਿਤਾ ਜੀ ਨੇ ਨਹੀਂ ਕਦੇ ਕਿਹਾ। ਮੇਰੇ ਪਿਤਾ ਕਾਂਗਰਸ ਅਲੱਗਾ, ਪਿਤਾ ਜੀ ਅਲੱਗਾ, ਇੰਡੀਪੈਂਡੈਂਟਲੀ ਉਹਨਾਂ ਨੇ ਇੱਕ ਗੱਲ ਇਹ ਕਹੀ ਆ ਕਿ ਜਿਹੜਾ ਪਾਵਰ ਪਲਾਂਟ ਹੈ ਮੁੱਖ ਮੰਤਰੀ ਲਵੇ ਤੇ ਮੈਂ ਗੁਲਦਸਤਾ ਦੇਣ ਜਾਊਂਗਾ, ਫਾਇਦਾ ਹੈ ਪੰਜਾਬ ਦਾ।
ਹਾਂ, ਉਹ ਕਾਂਗਰਸੀ ਹੋਣੇ। ਹਾਂ,
ਮੈਂ ਵੀ ਕਹਿੰਦਾ ਫਾਇਦਾ ਹੈ ਪੰਜਾਬ ਦਾ।
ਪਰ ਕਾਂਗਰਸ ਕਿਉਂ ਕਰ ਰਹੀ ਹੈ? ਕੀ ਲੱਗਦਾ ਕਿ ਸਰਕਾਰ ਦਾ ਵਿਰੋਧ ਕਰਨਾ ਜ਼ਰੂਰੀ ਹੈ?
ਵੇਖੋ, ਸਾਰਾ ਕੁਝ ਵਿਰੋਧ ਚ ਨਹੀਂ ਚਾਹੀਦਾ। ਜਿਹੜੀ ਗੱਲ ਗਲਤ ਹੈ ਉਹਦਾ ਵਿਰੋਧ ਕਰੋ, ਜਿਹੜੀ ਗੱਲ ਸਹੀ ਹੈ ਉਹਦਾ ਐਪਰੀਸ਼ੀਏਟ ਕਰੋ। ਮੈਂ ਵਿਰੋਧ ਕੀਤਾ ਕੱਲ ਕਿ ਮੇਰੇ ਇਲਾਕੇ ਦੇ ਵਿੱਚ ਖਰਾਬੇ ਦੇ ਪੈਸੇ ਨਹੀਂ ਦਿੱਤੇ ਗਏ। ਮੈਂ ਸਰਕਾਰ ਨੂੰ ਪੁੱਛਿਆ, ਦੱਸੋ ਹੜ੍ਹ ਆਏ, ਤੁਸੀਂ ਬਜਟ 'ਚ ਕੀ ਪਲਾਨ ਰੱਖਿਆ ਉਹਦਾ, ਜਾਂ ਲੋਕਾਂ ਨੇ ਫੇਰ ਡੁੱਬ ਜਾਣਾ? ਸੋ ਅੱਜ ਦੇਖਦੇ ਹਾਂ ਬਜਟ ਦੇ ਵਿੱਚ ਕੀ ਕਰਦੀ ਹੈ ਸਰਕਾਰ।
ਬਜਟ ਤੇ ਕਿੰਨੀਆਂ ਆਸਾਂ ਉਮੀਦਾਂ ਲੈ ਕੇ ਅੰਦਰ ਜਾ ਰਹੇ ਹੋ? ਪਾਕਟ ਬਹੁਤ ਹੈ, ਭਰ ਕੇ ਆਉਗੇ ਅੱਜ?
ਇਹ ਤੇ ਸੁਣ ਕੇ ਪਤਾ ਲੱਗੂਗਾ, ਉਹ ਤੋਂ ਬਾਅਦ ਦੱਸਦੇ ਹਾਂ।
ਠੀਕ ਹੈ। ਤਾਂ ਬਿਲਕੁਲ ਕਹਿੰਦੇ ਸਰਕਾਰ ਦੇ ਹਰ ਚੀਜ਼ ਦਾ ਵਿਰੋਧ ਕਰਨਾ ਜ਼ਰੂਰੀ ਨਹੀਂ ਹੁੰਦਾ। ਮੇਰੇ ਪਿਤਾ ਜੀ ਨੇ ਵੀ ਗੋਬਿੰਦਵਾਲ ਥਰਮਲ ਪਲਾਂਟ ਦਾ ਵਿਰੋਧ ਨਹੀਂ ਕੀਤਾ, ਉਹ ਚੰਗੀ ਚੀਜ਼ ਹੈ ਜੋ ਖਰੀਦੀ ਗਈ ਹੈ। ਕੈਮਰਾਮੈਨ ਰੋਸ਼ਨ ਨਾਲ Gagan Shukla, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ, ਮੇਰੇ ਨਾਲ MLA ਮੌਜੂਦ ਨੇ, ਆਜ਼ਾਦ ਵਿਧਾਇਕ ਨੇ Rana Inderpartap. ਰਾਣਾ ਜੀ, ਮੁੱਖ ਮੰਤਰੀ ਸਾਹਿਬ ਨਾਲ ਵੀ ਕੱਲ ਗੁਫ਼ਤਗੂ ਹੋਈ ਕਈ ਮਿੰਟ, ਉਸ ਤੋਂ ਬਾਅਦ CM ਸਾਹਿਬ ਦੀ ਤਾਰੀਫ ਵੀ ਕਰਦੇ ਨਜ਼ਰ ਆਏ। ਕਿਹੜੀ ਚੀਜ਼ ਹੈ ਜਿਹੜੀ ਉਹ ਵਧੀਆ ਲੱਗੀ ਤੁਹਾਨੂੰ?
ਵੇਖੋ, ਗੱਲ ਹੈ ਜਿਹੜੀ ਗੱਲ ਸਹੀ ਹੈ ਉਹ ਸਹੀ ਕੀਤੀ ਤੇ ਜਿੱਥੇ ਸਰਕਾਰ ਗਲਤ ਸੀ ਉੱਥੇ ਦੱਸਿਆ ਇੱਥੇ ਸਰਕਾਰ ਗਲਤ ਹੈ। ਤਾਰੀਫ ਕੀਤੀ ਵੀ ਉਹਨਾਂ ਨੇ ਪੰਜਾਬ ਦੇ ਹੱਕ ਦੇ ਲਈ, ਪੰਜਾਬ ਦੇ ਫਾਇਦੇ ਦੇ ਲਈ ਗੋਇੰਦਵਾਲ ਪਾਵਰ ਪ੍ਰੋਜੈਕਟ ਲਿਆ। ਉਹਨਾਂ ਪੰਜਾਬ ਸਰਕਾਰ ਨੂੰ 350 ਕਰੋੜ ਰੁਪਈਆ ਫਾਇਦਾ ਹੋਣਾ ਤੇ 1000 ਕਰੋੜ 1080 ਕਰੋੜ ਰੁਪਈਏ ਚ ਲਿਆ, 15 ਜਾਂ 1700 ਕਰੋੜ ਰੁਪਈਆ ਤਾਂ ਉਹਦੀ ਲਿਟੀਗੇਸ਼ਨ ਹੀ ਸੀ। ਸੋ ਮੈਂ ਸਮਝਦਾ ਕਿ ਮੁਫਤ ਚ ਆਇਆ ਪੰਜਾਬ ਨੂੰ।
ਰਾਣਾ ਜੀ, ਤੁਹਾਡੇ ਪਿਤਾ ਜੀ ਤੇ ਕਾਂਗਰਸ ਤਾਂ ਕਹਿੰਦੀ ਹੈ ਕਿ ਉਹ ਚਿੱਟਾ ਹਾਥੀ ਹੈ ਜਿਹੜਾ ਖਰੀਦ ਲਿਆ ਜੀ।
ਮੇਰੇ ਪਿਤਾ ਜੀ ਨੇ ਨਹੀਂ ਕਦੇ ਕਿਹਾ। ਮੇਰੇ ਪਿਤਾ ਕਾਂਗਰਸ ਅਲੱਗਾ, ਪਿਤਾ ਜੀ ਅਲੱਗਾ, ਇੰਡੀਪੈਂਡੈਂਟਲੀ ਉਹਨਾਂ ਨੇ ਇੱਕ ਗੱਲ ਇਹ ਕਹੀ ਆ ਕਿ ਜਿਹੜਾ ਪਾਵਰ ਪਲਾਂਟ ਹੈ ਮੁੱਖ ਮੰਤਰੀ ਲਵੇ ਤੇ ਮੈਂ ਗੁਲਦਸਤਾ ਦੇਣ ਜਾਊਂਗਾ, ਫਾਇਦਾ ਹੈ ਪੰਜਾਬ ਦਾ।
ਹਾਂ, ਉਹ ਕਾਂਗਰਸੀ ਹੋਣੇ। ਹਾਂ,
ਮੈਂ ਵੀ ਕਹਿੰਦਾ ਫਾਇਦਾ ਹੈ ਪੰਜਾਬ ਦਾ।
ਪਰ ਕਾਂਗਰਸ ਕਿਉਂ ਕਰ ਰਹੀ ਹੈ? ਕੀ ਲੱਗਦਾ ਕਿ ਸਰਕਾਰ ਦਾ ਵਿਰੋਧ ਕਰਨਾ ਜ਼ਰੂਰੀ ਹੈ?
ਵੇਖੋ, ਸਾਰਾ ਕੁਝ ਵਿਰੋਧ ਚ ਨਹੀਂ ਚਾਹੀਦਾ। ਜਿਹੜੀ ਗੱਲ ਗਲਤ ਹੈ ਉਹਦਾ ਵਿਰੋਧ ਕਰੋ, ਜਿਹੜੀ ਗੱਲ ਸਹੀ ਹੈ ਉਹਦਾ ਐਪਰੀਸ਼ੀਏਟ ਕਰੋ। ਮੈਂ ਵਿਰੋਧ ਕੀਤਾ ਕੱਲ ਕਿ ਮੇਰੇ ਇਲਾਕੇ ਦੇ ਵਿੱਚ ਖਰਾਬੇ ਦੇ ਪੈਸੇ ਨਹੀਂ ਦਿੱਤੇ ਗਏ। ਮੈਂ ਸਰਕਾਰ ਨੂੰ ਪੁੱਛਿਆ, ਦੱਸੋ ਹੜ੍ਹ ਆਏ, ਤੁਸੀਂ ਬਜਟ 'ਚ ਕੀ ਪਲਾਨ ਰੱਖਿਆ ਉਹਦਾ, ਜਾਂ ਲੋਕਾਂ ਨੇ ਫੇਰ ਡੁੱਬ ਜਾਣਾ? ਸੋ ਅੱਜ ਦੇਖਦੇ ਹਾਂ ਬਜਟ ਦੇ ਵਿੱਚ ਕੀ ਕਰਦੀ ਹੈ ਸਰਕਾਰ।
ਬਜਟ ਤੇ ਕਿੰਨੀਆਂ ਆਸਾਂ ਉਮੀਦਾਂ ਲੈ ਕੇ ਅੰਦਰ ਜਾ ਰਹੇ ਹੋ? ਪਾਕਟ ਬਹੁਤ ਹੈ, ਭਰ ਕੇ ਆਉਗੇ ਅੱਜ?
ਇਹ ਤੇ ਸੁਣ ਕੇ ਪਤਾ ਲੱਗੂਗਾ, ਉਹ ਤੋਂ ਬਾਅਦ ਦੱਸਦੇ ਹਾਂ।
ਠੀਕ ਹੈ। ਤਾਂ ਬਿਲਕੁਲ ਕਹਿੰਦੇ ਸਰਕਾਰ ਦੇ ਹਰ ਚੀਜ਼ ਦਾ ਵਿਰੋਧ ਕਰਨਾ ਜ਼ਰੂਰੀ ਨਹੀਂ ਹੁੰਦਾ। ਮੇਰੇ ਪਿਤਾ ਜੀ ਨੇ ਵੀ ਗੋਬਿੰਦਵਾਲ ਥਰਮਲ ਪਲਾਂਟ ਦਾ ਵਿਰੋਧ ਨਹੀਂ ਕੀਤਾ, ਉਹ ਚੰਗੀ ਚੀਜ਼ ਹੈ ਜੋ ਖਰੀਦੀ ਗਈ ਹੈ। ਕੈਮਰਾਮੈਨ ਰੋਸ਼ਨ ਨਾਲ Gagan Shukla, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ, ਮੇਰੇ ਨਾਲ MLA ਮੌਜੂਦ ਨੇ, ਆਜ਼ਾਦ ਵਿਧਾਇਕ ਨੇ Rana Inderpartap. ਰਾਣਾ ਜੀ, ਮੁੱਖ ਮੰਤਰੀ ਸਾਹਿਬ ਨਾਲ ਵੀ ਕੱਲ ਗੁਫ਼ਤਗੂ ਹੋਈ ਕਈ ਮਿੰਟ, ਉਸ ਤੋਂ ਬਾਅਦ CM ਸਾਹਿਬ ਦੀ ਤਾਰੀਫ ਵੀ ਕਰਦੇ ਨਜ਼ਰ ਆਏ। ਕਿਹੜੀ ਚੀਜ਼ ਹੈ ਜਿਹੜੀ ਉਹ ਵਧੀਆ ਲੱਗੀ ਤੁਹਾਨੂੰ?
ਵੇਖੋ, ਗੱਲ ਹੈ ਜਿਹੜੀ ਗੱਲ ਸਹੀ ਹੈ ਉਹ ਸਹੀ ਕੀਤੀ ਤੇ ਜਿੱਥੇ ਸਰਕਾਰ ਗਲਤ ਸੀ ਉੱਥੇ ਦੱਸਿਆ ਇੱਥੇ ਸਰਕਾਰ ਗਲਤ ਹੈ।
ਤਾਰੀਫ ਕੀਤੀ ਵੀ ਉਹਨਾਂ ਨੇ ਪੰਜਾਬ ਦੇ ਹੱਕ ਦੇ ਲਈ, ਪੰਜਾਬ ਦੇ ਫਾਇਦੇ ਦੇ ਲਈ ਗੋਇੰਦਵਾਲ ਪਾਵਰ ਪ੍ਰੋਜੈਕਟ ਲਿਆ। ਉਹਨਾਂ ਪੰਜਾਬ ਸਰਕਾਰ ਨੂੰ 350 ਕਰੋੜ ਰੁਪਈਆ ਫਾਇਦਾ ਹੋਣਾ ਤੇ 1000 ਕਰੋੜ, 1080 ਕਰੋੜ ਰੁਪਈਏ ਚ ਲਿਆ। 15 ਜਾਂ 1700 ਕਰੋੜ ਰੁਪਈਆ ਤਾਂ ਉਹਦੀ ਲਿਟੀਗੇਸ਼ਨ ਹੀ ਸੀ। ਸੋ ਮੈਂ ਸਮਝਦਾ ਕਿ ਮੁਫਤ ਚ ਆਇਆ ਪੰਜਾਬ ਨੂੰ।
ਤੁਹਾਡੇ ਪਿਤਾ ਜੀ ਤੇ ਕਾਂਗਰਸ ਤਾਂ ਕਹਿੰਦੀ ਹੈ ਕਿ ਉਹ ਚਿੱਟਾ ਹਾਥੀ ਹੈ ਜਿਹੜਾ ਖਰੀਦ ਲਿਆ ਜੀ।
ਮੇਰੇ ਪਿਤਾ ਜੀ ਨੇ ਨਹੀਂ ਕਦੇ ਕਿਹਾ। ਮੇਰੇ ਪਿਤਾ ਕਾਂਗਰਸ ਅਲੱਗਾ, ਪਿਤਾ ਜੀ ਅਲੱਗਾ, ਇੰਡੀਪੈਂਡੈਂਟਲੀ ਉਹਨਾਂ ਨੇ ਇੱਕ ਗੱਲ ਇਹ ਕਹੀ ਆ ਕਿ ਜਿਹੜਾ ਪਾਵਰ ਪਲਾਂਟ ਹੈ, ਮੁੱਖ ਮੰਤਰੀ ਲਵੇ ਤੇ ਮੈਂ ਗੁਲਦਸਤਾ ਦੇਣ ਜਾਊਂਗਾ, ਫਾਇਦਾ ਹੈ ਪੰਜਾਬ ਦਾ।
ਹਾਂ, ਉਹ ਕਾਂਗਰਸੀ ਹੋਣੇ। ਹਾਂ,
ਮੈਂ ਵੀ ਕਹਿੰਦਾ ਫਾਇਦਾ ਹੈ ਪੰਜਾਬ ਦਾ।
ਪਰ ਕਾਂਗਰਸ ਕਿਉਂ ਕਰ ਰਹੀ ਹੈ? ਕੀ ਲੱਗਦਾ ਕਿ ਸਰਕਾਰ ਦਾ ਵਿਰੋਧ ਕਰਨਾ ਜ਼ਰੂਰੀ ਹੈ?
ਵੇਖੋ, ਸਾਰਾ ਕੁਝ ਵਿਰੋਧ ਚ ਨਹੀਂ ਚਾਹੀਦਾ। ਜਿਹੜੀ ਗੱਲ ਗਲਤ ਹੈ ਉਹਦਾ ਵਿਰੋਧ ਕਰੋ, ਜਿਹੜੀ ਗੱਲ ਸਹੀ ਹੈ ਉਹਦਾ ਐਪਰੀਸ਼ੀਏਟ ਕਰੋ। ਮੈਂ ਵਿਰੋਧ ਕੀਤਾ ਕੱਲ ਕਿ ਮੇਰੇ ਇਲਾਕੇ ਦੇ ਵਿੱਚ ਖਰਾਬੇ ਦੇ ਪੈਸੇ ਨਹੀਂ ਦਿੱਤੇ ਗਏ। ਮੈਂ ਸਰਕਾਰ ਨੂੰ ਪੁੱਛਿਆ, ਦੱਸੋ ਹੜ੍ਹ ਆਏ, ਤੁਸੀਂ ਬਜਟ 'ਚ ਕੀ ਪਲਾਨ ਰੱਖਿਆ ਉਹਦਾ, ਜਾਂ ਲੋਕਾਂ ਨੇ ਫੇਰ ਡੁੱਬ ਜਾਣਾ? ਸੋ ਅੱਜ ਦੇਖਦੇ ਹਾਂ ਬਜਟ ਦੇ ਵਿੱਚ ਕੀ ਕਰਦੀ ਹੈ ਸਰਕਾਰ।
ਬਜਟ ਤੇ ਕਿੰਨੀਆਂ ਆਸਾਂ ਉਮੀਦਾਂ ਲੈ ਕੇ ਅੰਦਰ ਜਾ ਰਹੇ ਹੋ? ਪਾਕਟ ਬਹੁਤ ਹੈ, ਭਰ ਕੇ ਆਉਗੇ ਅੱਜ?
ਇਹ ਤਾਂ ਸੁਣ ਕੇ ਪਤਾ ਲੱਗੂਗਾ, ਉਹ ਤੋਂ ਬਾਅਦ ਦੱਸਦੇ ਹਾਂ।
ਠੀਕ ਹੈ। ਤਾਂ ਬਿਲਕੁਲ ਕਹਿੰਦੇ ਸਰਕਾਰ ਦੇ ਹਰ ਚੀਜ਼ ਦਾ ਵਿਰੋਧ ਕਰਨਾ ਜ਼ਰੂਰੀ ਨਹੀਂ ਹੁੰਦਾ। ਮੇਰੇ ਪਿਤਾ ਜੀ ਨੇ ਵੀ ਗੋਬਿੰਦਵਾਲ ਥਰਮਲ ਪਲਾਂਟ ਦਾ ਵਿਰੋਧ ਨਹੀਂ ਕੀਤਾ, ਉਹ ਚੰਗੀ ਚੀਜ਼ ਹੈ ਜੋ ਖਰੀਦੀ ਗਈ ਹੈ। ਕੈਮਰਾਮੈਨ ਰੋਸ਼ਨ ਨਾਲ Gagan Shukla, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ, ਮੇਰੇ ਨਾਲ MLA ਮੌਜੂਦ ਨੇ, ਆਜ਼ਾਦ ਵਿਧਾਇਕ ਨੇ ਰਾਣਾ ਇੰਦਰ ਪ੍ਰਤਾਪ। ਰਾਣਾ ਜੀ, ਮੁੱਖ ਮੰਤਰੀ ਸਾਹਿਬ ਨਾਲ ਵੀ ਕੱਲ ਗੁਫ਼ਤਗੂ ਹੋਈ ਕਈ ਮਿੰਟ, ਉਸ ਤੋਂ ਬਾਅਦ CM ਸਾਹਿਬ ਦੀ ਤਾਰੀਫ ਵੀ ਕਰਦੇ ਨਜ਼ਰ ਆਏ। ਕਿਹੜੀ ਚੀਜ਼ ਹੈ ਜਿਹੜੀ ਉਹ ਵਧੀਆ ਲੱਗੀ ਤੁਹਾਨੂੰ?
ਵੇਖੋ, ਗੱਲ ਹੈ ਜਿਹੜੀ ਗੱਲ ਸਹੀ ਹੈ ਉਹ ਸਹੀ ਕੀਤੀ ਤੇ ਜਿੱਥੇ ਸਰਕਾਰ ਗਲਤ ਸੀ ਉੱਥੇ ਦੱਸਿਆ ਇੱਥੇ ਸਰਕਾਰ ਗਲਤ ਹੈ। ਤਾਰੀਫ ਕੀਤੀ ਵੀ ਉਹਨਾਂ ਨੇ ਪੰਜਾਬ ਦੇ ਹੱਕ ਦੇ ਲਈ, ਪੰਜਾਬ ਦੇ ਫਾਇਦੇ ਦੇ ਲਈ ਗੋਇੰਦਵਾਲ ਪਾਵਰ ਪ੍ਰੋਜੈਕਟ ਲਿਆ। ਉਹਨਾਂ ਪੰਜਾਬ ਸਰਕਾਰ ਨੂੰ 350 ਕਰੋੜ ਰੁਪਈਆ ਫਾਇਦਾ ਹੋਣਾ ਤੇ 1000 ਕਰੋੜ, 1080 ਕਰੋੜ ਰੁਪਈਏ ਚ ਲਿਆ। 15 ਜਾਂ 1700 ਕਰੋੜ ਰੁਪਈਆ ਤਾਂ ਉਹਦੀ ਲਿਟੀਗੇਸ਼ਨ ਹੀ ਸੀ। ਸੋ ਮੈਂ ਸਮਝਦਾ ਕਿ ਮੁਫਤ ਚ ਆਇਆ ਪੰਜਾਬ ਨੂੰ।
ਤੁਹਾਡੇ ਪਿਤਾ ਜੀ ਤੇ ਕਾਂਗਰਸ ਤਾਂ ਕਹਿੰਦੀ ਹੈ ਕਿ ਉਹ ਚਿੱਟਾ ਹਾਥੀ ਹੈ ਜਿਹੜਾ ਖਰੀਦ ਲਿਆ ਜੀ।
ਮੇਰੇ ਪਿਤਾ ਜੀ ਨੇ ਨਹੀਂ ਕਦੇ ਕਿਹਾ। ਮੇਰੇ ਪਿਤਾ ਕਾਂਗਰਸ ਅਲੱਗਾ, ਪਿਤਾ ਜੀ ਅਲੱਗਾ, ਇੰਡੀਪੈਂਡੈਂਟਲੀ ਉਹਨਾਂ ਨੇ ਇੱਕ ਗੱਲ ਇਹ ਕਹੀ ਆ ਕਿ ਜਿਹੜਾ ਪਾਵਰ ਪਲਾਂਟ ਹੈ, ਮੁੱਖ ਮੰਤਰੀ ਲਵੇ ਤੇ ਮੈਂ ਗੁਲਦਸਤਾ ਦੇਣ ਜਾਊਂਗਾ, ਫਾਇਦਾ ਹੈ ਪੰਜਾਬ ਦਾ।
ਹਾਂ, ਉਹ ਕਾਂਗਰਸੀ ਹੋਣੇ। ਹਾਂ,
ਮੈਂ ਵੀ ਕਹਿੰਦਾ ਫਾਇਦਾ ਹੈ ਪੰਜਾਬ ਦਾ।
ਪਰ ਕਾਂਗਰਸ ਕਿਉਂ ਕਰ ਰਹੀ ਹੈ? ਕੀ ਲੱਗਦਾ ਕਿ ਸਰਕਾਰ ਦਾ ਵਿਰੋਧ ਕਰਨਾ ਜ਼ਰੂਰੀ ਹੈ?
ਵੇਖੋ, ਸਾਰਾ ਕੁਝ ਵਿਰੋਧ ਚ ਨਹੀਂ ਚਾਹੀਦਾ। ਜਿਹੜੀ ਗੱਲ ਗਲਤ ਹੈ ਉਹਦਾ ਵਿਰੋਧ ਕਰੋ, ਜਿਹੜੀ ਗੱਲ ਸਹੀ ਹੈ ਉਹਦਾ ਐਪਰੀਸ਼ੀਏਟ ਕਰੋ। ਮੈਂ ਵਿਰੋਧ ਕੀਤਾ ਕੱਲ ਕਿ ਮੇਰੇ ਇਲਾਕੇ ਦੇ ਵਿੱਚ ਖਰਾਬੇ ਦੇ ਪੈਸੇ ਨਹੀਂ ਦਿੱਤੇ ਗਏ। ਮੈਂ ਸਰਕਾਰ ਨੂੰ ਪੁੱਛਿਆ, ਦੱਸੋ ਹੜ੍ਹ ਆਏ, ਤੁਸੀਂ ਬਜਟ 'ਚ ਕੀ ਪਲਾਨ ਰੱਖਿਆ ਉਹਦਾ, ਜਾਂ ਲੋਕਾਂ ਨੇ ਫੇਰ ਡੁੱਬ ਜਾਣਾ?
ਸੋ ਅੱਜ ਦੇਖਦੇ ਹਾਂ ਬਜਟ ਦੇ ਵਿੱਚ ਕੀ ਕਰਦੀ ਹੈ ਸਰਕਾਰ।
ਬਜਟ ਤੇ ਕਿੰਨੀਆਂ ਆਸਾਂ ਉਮੀਦਾਂ ਲੈ ਕੇ ਅੰਦਰ ਜਾ ਰਹੇ ਹੋ? ਪਾਕਟ ਬਹੁਤ ਹੈ, ਭਰ ਕੇ ਆਊਗੇ ਅੱਜ?
ਇਹ ਤਾਂ ਇਹ ਤੇ ਸੁਣ ਕੇ ਪਤਾ ਲੱਗੂਗਾ, ਉਹ ਤੋਂ ਬਾਅਦ ਦੱਸਦੇ ਹਾਂ।
ਠੀਕ ਹੈ। ਤਾਂ ਬਿਲਕੁਲ ਕਹਿੰਦੇ ਸਰਕਾਰ ਦੇ ਹਰ ਚੀਜ਼ ਦਾ ਵਿਰੋਧ ਕਰਨਾ ਜ਼ਰੂਰੀ ਨਹੀਂ ਹੁੰਦਾ। ਮੇਰੇ ਪਿਤਾ ਜੀ ਨੇ ਵੀ ਗੋਬਿੰਦਵਾਲ ਥਰਮਲ ਪਲਾਂਟ ਦਾ ਵਿਰੋਧ ਨਹੀਂ ਕੀਤਾ, ਉਹ ਚੰਗੀ ਚੀਜ਼ ਹੈ ਜੋ ਖਰੀਦੀ ਗਈ ਹੈ। ਕੈਮਰਾਮੈਨ ਰੋਸ਼ਨ ਨਾਲ Gagan Shukla, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ, ਮੇਰੇ ਨਾਲ MLA ਮੌਜੂਦ ਨੇ, ਆਜ਼ਾਦ ਵਿਧਾਇਕ ਨੇ Rana Inderpartap. ਰਾਣਾ ਜੀ, ਮੁੱਖ ਮੰਤਰੀ ਸਾਹਿਬ ਨਾਲ ਵੀ ਕੱਲ ਗੁਫ਼ਤਗੂ ਹੋਈ ਕਈ ਮਿੰਟ, ਉਸ ਤੋਂ ਬਾਅਦ CM ਸਾਹਿਬ ਦੀ ਤਾਰੀਫ ਵੀ ਕਰਦੇ ਨਜ਼ਰ ਆਏ। ਕਿਹੜੀ ਚੀਜ਼ ਹੈ ਜਿਹੜੀ ਉਹ ਵਧੀਆ ਲੱਗੀ ਤੁਹਾਨੂੰ?
ਵੇਖੋ, ਗੱਲ ਹੈ ਜਿਹੜੀ ਗੱਲ ਸਹੀ ਹੈ ਉਹ ਸਹੀ ਕੀਤੀ ਤੇ ਜਿੱਥੇ ਸਰਕਾਰ ਗਲਤ ਸੀ ਉੱਥੇ ਦੱਸਿਆ ਇੱਥੇ ਸਰਕਾਰ ਗਲਤ ਹੈ। ਤਾਰੀਫ ਕੀਤੀ ਵੀ ਉਹਨਾਂ ਨੇ ਪੰਜਾਬ ਦੇ ਹੱਕ ਦੇ ਲਈ, ਪੰਜਾਬ ਦੇ ਫਾਇਦੇ ਦੇ ਲਈ ਗੋਇੰਦਵਾਲ ਪਾਵਰ ਪ੍ਰੋਜੈਕਟ ਲਿਆ। ਉਹਨਾਂ ਪੰਜਾਬ ਸਰਕਾਰ ਨੂੰ 350 ਕਰੋੜ ਰੁਪਈਆ ਫਾਇਦਾ ਹੋਣਾ ਤੇ 1000 ਕਰੋੜ, 1080 ਕਰੋੜ ਰੁਪਈਏ ਚ ਲਿਆ, 15 ਜਾਂ 1700 ਕਰੋੜ ਰੁਪਈਆ ਤਾਂ ਉਹਦੀ ਲਿਟੀਗੇਸ਼ਨ ਹੀ ਸੀ। ਸੋ ਮੈਂ ਸਮਝਦਾ ਕਿ ਮੁਫਤ ਚ ਆਇਆ ਪੰਜਾਬ ਨੂੰ।
ਰਾਣਾ ਜੀ, ਤੁਹਾਡੇ ਪਿਤਾ ਜੀ ਤੇ ਕਾਂਗਰਸ ਤਾਂ ਕਹਿੰਦੀ ਹੈ ਕਿ ਉਹ ਚਿੱਟਾ ਹਾਥੀ ਹੈ ਜਿਹੜਾ ਖਰੀਦ ਲਿਆ ਜੀ।
ਮੇਰੇ ਪਿਤਾ ਜੀ ਨੇ ਨਹੀਂ ਕਦੇ ਕਿਹਾ। ਮੇਰੇ ਪਿਤਾ ਕਾਂਗਰਸ ਅਲੱਗਾ, ਪਿਤਾ ਜੀ ਅਲੱਗਾ, ਇੰਡੀਪੈਂਡੈਂਟਲੀ ਉਹਨਾਂ ਨੇ ਇੱਕ ਗੱਲ ਇਹ ਕਹੀ ਆ ਕਿ ਜਿਹੜਾ ਪਾਵਰ ਪਲਾਂਟ ਹੈ ਮੁੱਖ ਮੰਤਰੀ ਲਵੇ ਤੇ ਮੈਂ ਗੁਲਦਸਤਾ ਦੇਣ ਜਾਊਂਗਾ, ਫਾਇਦਾ ਹੈ ਪੰਜਾਬ ਦਾ।
ਹਾਂ, ਉਹ ਕਾਂਗਰਸੀ ਹੋਣੇ। ਹਾਂ ਹਾਂ,
ਮੈਂ ਵੀ ਕਹਿੰਦਾ ਫਾਇਦਾ ਹੈ ਪੰਜਾਬ ਦਾ।
ਪਰ ਕਾਂਗਰਸ ਕਿਉਂ ਕਰ ਰਹੀ ਹੈ? ਕੀ ਲੱਗਦਾ ਕਿ ਸਰਕਾਰ ਦਾ ਵਿਰੋਧ ਕਰਨਾ ਜ਼ਰੂਰੀ ਹੈ?
ਵੇਖੋ, ਸਾਰਾ ਕੁਝ ਵਿਰੋਧ ਚ ਨਹੀਂ ਚਾਹੀਦਾ। ਜਿਹੜੀ ਗੱਲ ਗਲਤ ਹੈ ਉਹਦਾ ਵਿਰੋਧ ਕਰੋ, ਜਿਹੜੀ ਗੱਲ ਸਹੀ ਹੈ ਉਹਦਾ ਐਪਰੀਸ਼ੀਏਟ ਕਰੋ। ਮੈਂ ਵਿਰੋਧ ਕੀਤਾ ਕੱਲ ਕਿ ਮੇਰੇ ਇਲਾਕੇ ਦੇ ਵਿੱਚ ਖਰਾਬੇ ਦੇ ਪੈਸੇ ਨਹੀਂ ਦਿੱਤੇ ਗਏ। ਮੈਂ ਸਰਕਾਰ ਨੂੰ ਪੁੱਛਿਆ, ਦੱਸੋ ਹੜ੍ਹ ਆਏ, ਤੁਸੀਂ ਬਜਟ 'ਚ ਕੀ ਪਲਾਨ ਰੱਖਿਆ ਉਹਦਾ, ਜਾਂ ਲੋਕਾਂ ਨੇ ਫੇਰ ਡੁੱਬ ਜਾਣਾ? ਸੋ ਅੱਜ ਦੇਖਦੇ ਹਾਂ ਬਜਟ ਦੇ ਵਿੱਚ ਕੀ ਕਰਦੀ ਹੈ ਸਰਕਾਰ।
ਬਜਟ ਤੇ ਕਿੰਨੀਆਂ ਆਸਾਂ ਉਮੀਦਾਂ ਲੈ ਕੇ ਅੰਦਰ ਜਾ ਰਹੇ ਹੋ? ਪਾਕਟ ਬਹੁਤ ਹੈ, ਭਰ ਕੇ ਆਊਗੇ ਅੱਜ?
ਇਹ ਤਾਂ ਇਹ ਤੇ ਸੁਣ ਕੇ ਪਤਾ ਲੱਗੂਗਾ, ਉਹ ਤੋਂ ਬਾਅਦ ਦੱਸਦੇ ਹਾਂ।
ਠੀਕ ਹੈ। ਤਾਂ ਬਿਲਕੁਲ ਕਹਿੰਦੇ ਸਰਕਾਰ ਦੇ ਹਰ ਚੀਜ਼ ਦਾ ਵਿਰੋਧ ਕਰਨਾ ਜ਼ਰੂਰੀ ਨਹੀਂ ਹੁੰਦਾ। ਮੇਰੇ ਪਿਤਾ ਜੀ ਨੇ ਵੀ ਗੋਬਿੰਦਵਾਲ ਥਰਮਲ ਪਲਾਂਟ ਦਾ ਵਿਰੋਧ ਨਹੀਂ ਕੀਤਾ, ਉਹ ਚੰਗੀ ਚੀਜ਼ ਹੈ ਜੋ ਖਰੀਦੀ ਗਈ ਹੈ। ਕੈਮਰਾਮੈਨ ਰੋਸ਼ਨ ਨਾਲ Gagan Shukla, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ, ਮੇਰੇ ਨਾਲ MLA ਮੌਜੂਦ ਨੇ, ਆਜ਼ਾਦ ਵਿਧਾਇਕ ਨੇ Rana Inderpartap. ਰਾਣਾ ਜੀ, ਮੁੱਖ ਮੰਤਰੀ ਸਾਹਿਬ ਨਾਲ ਵੀ ਕੱਲ ਗੁਫ਼ਤਗੂ ਹੋਈ ਕਈ ਮਿੰਟ, ਉਸ ਤੋਂ ਬਾਅਦ CM ਸਾਹਿਬ ਦੀ ਤਾਰੀਫ ਵੀ ਕਰਦੇ ਨਜ਼ਰ ਆਏ। ਕਿਹੜੀ ਚੀਜ਼ ਹੈ ਜਿਹੜੀ ਉਹ ਵਧੀਆ ਲੱਗੀ ਤੁਹਾਨੂੰ?
ਵੇਖੋ, ਗੱਲ ਹੈ ਜਿਹੜੀ ਗੱਲ ਸਹੀ ਹੈ ਉਹ ਸਹੀ ਕੀਤੀ ਤੇ ਜਿੱਥੇ ਸਰਕਾਰ ਗਲਤ ਸੀ ਉੱਥੇ ਦੱਸਿਆ ਇੱਥੇ ਸਰਕਾਰ ਗਲਤ ਹੈ। ਤਾਰੀਫ ਕੀਤੀ ਵੀ ਉਹਨਾਂ ਨੇ ਪੰਜਾਬ ਦੇ ਹੱਕ ਦੇ ਲਈ, ਪੰਜਾਬ ਦੇ ਫਾਇਦੇ ਦੇ ਲਈ ਗੋਇੰਦਵਾਲ ਪਾਵਰ ਪ੍ਰੋਜੈਕਟ ਲਿਆ। ਉਹਨਾਂ ਪੰਜਾਬ ਸਰਕਾਰ ਨੂੰ 350 ਕਰੋੜ ਰੁਪਈਆ ਫਾਇਦਾ ਹੋਣਾ ਤੇ 1000 ਕਰੋੜ, 1080 ਕਰੋੜ ਰੁਪਈਏ ਚ ਲਿਆ, 15 ਜਾਂ 1700 ਕਰੋੜ ਰੁਪਈਆ ਤਾਂ ਉਹਦੀ ਲਿਟੀਗੇਸ਼ਨ ਹੀ ਸੀ। ਸੋ ਮੈਂ ਸਮਝਦਾ ਕਿ ਮੁਫਤ ਚ ਆਇਆ ਪੰਜਾਬ ਨੂੰ।
ਰਾਣਾ ਜੀ, ਤੁਹਾਡੇ ਪਿਤਾ ਜੀ ਤੇ ਕਾਂਗਰਸ ਤਾਂ ਕਹਿੰਦੀ ਹੈ ਕਿ ਉਹ ਚਿੱਟਾ ਹਾਥੀ ਹੈ ਜਿਹੜਾ ਖਰੀਦ ਲਿਆ ਜੀ।
ਮੇਰੇ ਪਿਤਾ ਜੀ ਨੇ ਨਹੀਂ ਕਦੇ ਕਿਹਾ। ਮੇਰੇ ਪਿਤਾ ਕਾਂਗਰਸ ਅਲੱਗਾ, ਪਿਤਾ ਜੀ ਅਲੱਗਾ, ਇੰਡੀਪੈਂਡੈਂਟਲੀ ਉਹਨਾਂ ਨੇ ਇੱਕ ਗੱਲ ਇਹ ਕਹੀ ਆ ਕਿ ਜਿਹੜਾ ਪਾਵਰ ਪਲਾਂਟ ਹੈ ਮੁੱਖ ਮੰਤਰੀ ਲਵੇ ਤੇ ਮੈਂ ਗੁਲਦਸਤਾ ਦੇਣ ਜਾਊਂਗਾ, ਫਾਇਦਾ ਹੈ ਪੰਜਾਬ ਦਾ।
ਹਾਂ, ਉਹ ਕਾਂਗਰਸੀ ਹੋਣੇ। ਹਾਂ ਹਾਂ,
ਮੈਂ ਵੀ ਕਹਿੰਦਾ ਫਾਇਦਾ ਹੈ ਪੰਜਾਬ ਦਾ।
ਪਰ ਕਾਂਗਰਸ ਕਿਉਂ ਕਰ ਰਹੀ ਹੈ? ਕੀ ਲੱਗਦਾ ਕਿ ਸਰਕਾਰ ਦਾ ਵਿਰੋਧ ਕਰਨਾ ਜ਼ਰੂਰੀ ਹੈ?
ਵੇਖੋ, ਸਾਰਾ ਕੁਝ ਵਿਰੋਧ ਚ ਨਹੀਂ ਚਾਹੀਦਾ। ਜਿਹੜੀ ਗੱਲ ਗਲਤ ਹੈ ਉਹਦਾ ਵਿਰੋਧ ਕਰੋ, ਜਿਹੜੀ ਗੱਲ ਸਹੀ ਹੈ ਉਹਦਾ ਐਪਰੀਸ਼ੀਏਟ ਕਰੋ। ਮੈਂ ਵਿਰੋਧ ਕੀਤਾ ਕੱਲ ਕਿ ਮੇਰੇ ਇਲਾਕੇ ਦੇ ਵਿੱਚ ਖਰਾਬੇ ਦੇ ਪੈਸੇ ਨਹੀਂ ਦਿੱਤੇ ਗਏ। ਮੈਂ ਸਰਕਾਰ ਨੂੰ ਪੁੱਛਿਆ, ਦੱਸੋ ਹੜ੍ਹ ਆਏ, ਤੁਸੀਂ ਬਜਟ 'ਚ ਕੀ ਪਲਾਨ ਰੱਖਿਆ ਉਹਦਾ, ਜਾਂ ਲੋਕਾਂ ਨੇ ਫੇਰ ਡੁੱਬ ਜਾਣਾ? ਸੋ ਅੱਜ ਦੇਖਦੇ ਹਾਂ ਬਜਟ ਦੇ ਵਿੱਚ ਕੀ ਕਰਦੀ ਹੈ ਸਰਕਾਰ।
ਬਜਟ ਤੇ ਕਿੰਨੀਆਂ ਆਸਾਂ ਉਮੀਦਾਂ ਲੈ ਕੇ ਅੰਦਰ ਜਾ ਰਹੇ ਹੋ? ਪਾਕਟ ਬਹੁਤ ਹੈ, ਭਰ ਕੇ ਆਊਗੇ ਅੱਜ?
ਇਹ ਤਾਂ ਸੁਣ ਕੇ ਪਤਾ ਲੱਗੂਗਾ, ਉਹ ਤੋਂ ਬਾਅਦ ਦੱਸਦੇ ਹਾਂ।
ਠੀਕ ਹੈ। ਤਾਂ ਬਿਲਕੁਲ ਕਹਿੰਦੇ ਸਰਕਾਰ ਦੇ ਹਰ ਚੀਜ਼ ਦਾ ਵਿਰੋਧ ਕਰਨਾ ਜ਼ਰੂਰੀ ਨਹੀਂ ਹੁੰਦਾ। ਮੇਰੇ ਪਿਤਾ ਜੀ ਨੇ ਵੀ ਗੋਬਿੰਦਵਾਲ ਥਰਮਲ ਪਲਾਂਟ ਦਾ ਵਿਰੋਧ ਨਹੀਂ ਕੀਤਾ, ਉਹ ਚੰਗੀ ਚੀਜ਼ ਹੈ ਜੋ ਖਰੀਦੀ ਗਈ ਹੈ। ਕੈਮਰਾਮੈਨ ਰੋਸ਼ਨ ਨਾਲ Gagan Shukla, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ, ਮੇਰੇ ਨਾਲ MLA ਮੌਜੂਦ ਨੇ, ਆਜ਼ਾਦ ਵਿਧਾਇਕ ਨੇ Rana Inderpartap. ਰਾਣਾ ਜੀ, ਮੁੱਖ ਮੰਤਰੀ ਸਾਹਿਬ ਨਾਲ ਵੀ ਕੱਲ ਗੁਫ਼ਤਗੂ ਹੋਈ ਕਈ ਮਿੰਟ, ਉਸ ਤੋਂ ਬਾਅਦ CM ਸਾਹਿਬ ਦੀ ਤਾਰੀਫ ਵੀ ਕਰਦੇ ਨਜ਼ਰ ਆਏ। ਕਿਹੜੀ ਚੀਜ਼ ਹੈ ਜਿਹੜੀ ਉਹ ਵਧੀਆ ਲੱਗੀ ਤੁਹਾਨੂੰ?
ਵੇਖੋ, ਗੱਲ ਹੈ ਜਿਹੜੀ ਗੱਲ ਸਹੀ ਹੈ ਉਹ ਸਹੀ ਕੀਤੀ ਤੇ ਜਿੱਥੇ ਸਰਕਾਰ ਗਲਤ ਸੀ ਉੱਥੇ ਦੱਸਿਆ ਇੱਥੇ ਸਰਕਾਰ ਗਲਤ ਹੈ। ਤਾਰੀਫ ਕੀਤੀ ਵੀ ਉਹਨਾਂ ਨੇ ਪੰਜਾਬ ਦੇ ਹੱਕ ਦੇ ਲਈ, ਪੰਜਾਬ ਦੇ ਫਾਇਦੇ ਦੇ ਲਈ ਗੋਇੰਦਵਾਲ ਪਾਵਰ ਪ੍ਰੋਜੈਕਟ ਲਿਆ। ਉਹਨਾਂ ਪੰਜਾਬ ਸਰਕਾਰ ਨੂੰ 350 ਕਰੋੜ ਰੁਪਈਆ ਫਾਇਦਾ ਹੋਣਾ ਤੇ 1000 ਕਰੋੜ 1080 ਕਰੋੜ ਰੁਪਈਏ ਚ ਲਿਆ, 15 ਜਾਂ 1700 ਕਰੋੜ ਰੁਪਈਆ ਤਾਂ ਉਹਦੀ ਲਿਟੀਗੇਸ਼ਨ ਹੀ ਸੀ। ਸੋ ਮੈਂ ਸਮਝਦਾ ਕਿ ਮੁਫਤ ਚ ਆਇਆ ਪੰਜਾਬ ਨੂੰ।
ਰਾਣਾ ਜੀ, ਤੁਹਾਡੇ ਪਿਤਾ ਜੀ ਤੇ ਕਾਂਗਰਸ ਤਾਂ ਕਹਿੰਦੀ ਹੈ ਕਿ ਉਹ ਚਿੱਟਾ ਹਾਥੀ ਹੈ ਜਿਹੜਾ ਖਰੀਦ ਲਿਆ ਜੀ।
ਮੇਰੇ ਪਿਤਾ ਜੀ ਨੇ ਨਹੀਂ ਕਦੇ ਕਿਹਾ। ਮੇਰੇ ਪਿਤਾ ਕਾਂਗਰਸ ਅਲੱਗਾ, ਪਿਤਾ ਜੀ ਅਲੱਗਾ, ਇੰਡੀਪੈਂਡੈਂਟਲੀ ਉਹਨਾਂ ਨੇ ਇੱਕ ਗੱਲ ਇਹ ਕਹੀ ਆ ਕਿ ਜਿਹੜਾ ਪਾਵਰ ਪਲਾਂਟ ਹੈ ਮੁੱਖ ਮੰਤਰੀ ਲਵੇ ਤੇ ਮੈਂ ਗੁਲਦਸਤਾ ਦੇਣ ਜਾਊਂਗਾ, ਫਾਇਦਾ ਹੈ ਪੰਜਾਬ ਦਾ।
ਹਾਂ, ਉਹ ਕਾਂਗਰਸੀ ਨੇ। ਹਾਂ,
ਮੈਂ ਵੀ ਕਹਿੰਦਾ ਫਾਇਦਾ ਹੈ ਪੰਜਾਬ ਦਾ।
ਪਰ ਕਾਂਗਰਸ ਕਿਉਂ ਕਰ ਰਹੀ ਹੈ? ਕੀ ਲੱਗਦਾ ਕਿ ਸਰਕਾਰ ਦਾ ਵਿਰੋਧ ਕਰਨਾ ਜ਼ਰੂਰੀ ਹੈ?
ਵੇਖੋ, ਸਾਰਾ ਕੁਝ ਵਿਰੋਧ ਚ ਨਹੀਂ ਚਾਹੀਦਾ। ਜਿਹੜੀ ਗੱਲ ਗਲਤ ਹੈ ਉਹਦਾ ਵਿਰੋਧ ਕਰੋ, ਜਿਹੜੀ ਗੱਲ ਸਹੀ ਹੈ ਉਹਦਾ ਐਪਰੀਸ਼ੀਏਟ ਕਰੋ। ਮੈਂ ਵਿਰੋਧ ਕੀਤਾ ਕੱਲ ਕਿ ਮੇਰੇ ਇਲਾਕੇ ਦੇ ਵਿੱਚ ਖਰਾਬੇ ਦੇ ਪੈਸੇ ਨਹੀਂ ਦਿੱਤੇ ਗਏ। ਮੈਂ ਸਰਕਾਰ ਨੂੰ ਪੁੱਛਿਆ, ਦੱਸੋ ਹੜ੍ਹ ਆਏ, ਤੁਸੀਂ ਬਜਟ 'ਚ ਕੀ ਪਲਾਨ ਰੱਖਿਆ ਉਹਦਾ, ਜਾਂ ਲੋਕਾਂ ਨੇ ਫੇਰ ਡੁੱਬ ਜਾਣਾ? ਸੋ ਅੱਜ ਦੇਖਦੇ ਹਾਂ ਬਜਟ ਦੇ ਵਿੱਚ ਕੀ ਕਰਦੀ ਹੈ ਸਰਕਾਰ।
ਬਜਟ ਤੇ ਕਿੰਨੀਆਂ ਆਸਾਂ ਉਮੀਦਾਂ ਲੈ ਕੇ ਅੰਦਰ ਜਾ ਰਹੇ ਹੋ? ਪਾਕਟ ਬਹੁਤ ਹੈ, ਭਰ ਕੇ ਆਊਗੇ ਅੱਜ?
ਇਹ ਤਾਂ ਸੁਣ ਕੇ ਪਤਾ ਲੱਗੂਗਾ, ਉਹ ਤੋਂ ਬਾਅਦ ਦੱਸਦੇ ਹਾਂ।
ਠੀਕ ਹੈ। ਤਾਂ ਬਿਲਕੁਲ ਕਹਿੰਦੇ ਸਰਕਾਰ ਦੇ ਹਰ ਚੀਜ਼ ਦਾ ਵਿਰੋਧ ਕਰਨਾ ਜ਼ਰੂਰੀ ਨਹੀਂ ਹੁੰਦਾ। ਮੇਰੇ ਪਿਤਾ ਜੀ ਨੇ ਵੀ ਗੋਬਿੰਦਵਾਲ ਥਰਮਲ ਪਲਾਂਟ ਦਾ ਵਿਰੋਧ ਨਹੀਂ ਕੀਤਾ, ਉਹ ਚੰਗੀ ਚੀਜ਼ ਹੈ ਜੋ ਖਰੀਦੀ ਗਈ ਹੈ। ਕੈਮਰਾਮੈਨ ਰੋਸ਼ਨ ਨਾਲ Gagan Shukla, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ, ਮੇਰੇ ਨਾਲ MLA ਮੌਜੂਦ ਨੇ, ਆਜ਼ਾਦ ਵਿਧਾਇਕ ਨੇ Rana Inderpartap. ਰਾਣਾ ਜੀ, ਮੁੱਖ ਮੰਤਰੀ ਸਾਹਿਬ ਨਾਲ ਵੀ ਕੱਲ ਗੁਫ਼ਤਗੂ ਹੋਈ ਕਈ ਮਿੰਟ, ਉਸ ਤੋਂ ਬਾਅਦ CM ਸਾਹਿਬ ਦੀ ਤਾਰੀਫ ਵੀ ਕਰਦੇ ਨਜ਼ਰ ਆਏ। ਕਿਹੜੀ ਚੀਜ਼ ਹੈ ਜਿਹੜੀ ਉਹ ਵਧੀਆ ਲੱਗੀ ਤੁਹਾਨੂੰ?
ਵੇਖੋ, ਗੱਲ ਹੈ ਜਿਹੜੀ ਗੱਲ ਸਹੀ ਹੈ ਉਹ ਸਹੀ ਕੀਤੀ ਤੇ ਜਿੱਥੇ ਸਰਕਾਰ ਗਲਤ ਸੀ ਉੱਥੇ ਦੱਸਿਆ ਇੱਥੇ ਸਰਕਾਰ ਗਲਤ ਹੈ।
ਤਾਰੀਫ ਕੀਤੀ ਵੀ ਉਹਨਾਂ ਨੇ ਪੰਜਾਬ ਦੇ ਹੱਕ ਦੇ ਲਈ, ਪੰਜਾਬ ਦੇ ਫਾਇਦੇ ਦੇ ਲਈ ਗੋਇੰਦਵਾਲ ਪਾਵਰ ਪ੍ਰੋਜੈਕਟ ਲਿਆ। ਉਹਨਾਂ ਪੰਜਾਬ ਸਰਕਾਰ ਨੂੰ 350 ਕਰੋੜ ਰੁਪਈਆ ਫਾਇਦਾ ਹੋਣਾ ਤੇ 1000 ਕਰੋੜ, 1080 ਕਰੋੜ ਰੁਪਈਏ ਚ ਲਿਆ, 15 ਜਾਂ 1700 ਕਰੋੜ ਰੁਪਈਆ ਤਾਂ ਉਹਦੀ ਲਿਟੀਗੇਸ਼ਨ ਹੀ ਸੀ। ਸੋ ਮੈਂ ਸਮਝਦਾ ਕਿ ਮੁਫਤ ਚ ਆਇਆ ਪੰਜਾਬ ਨੂੰ।
ਰਾਣਾ ਜੀ, ਤੁਹਾਡੇ ਪਿਤਾ ਜੀ ਤੇ ਕਾਂਗਰਸ ਤਾਂ ਕਹਿੰਦੀ ਹੈ ਕਿ ਉਹ ਚਿੱਟਾ ਹਾਥੀ ਹੈ ਜਿਹੜਾ ਖਰੀਦ ਲਿਆ ਜੀ।
ਮੇਰੇ ਪਿਤਾ ਜੀ ਨੇ ਨਹੀਂ ਕਦੇ ਕਿਹਾ। ਮੇਰੇ ਪਿਤਾ ਕਾਂਗਰਸ ਅਲੱਗਾ, ਪਿਤਾ ਜੀ ਅਲੱਗਾ, ਇੰਡੀਪੈਂਡੈਂਟਲੀ ਉਹਨਾਂ ਨੇ ਇੱਕ ਗੱਲ ਇਹ ਕਹੀ ਆ ਕਿ ਜਿਹੜਾ ਪਾਵਰ ਪਲਾਂਟ ਹੈ, ਮੁੱਖ ਮੰਤਰੀ ਲਵੇ ਤੇ ਮੈਂ ਗੁਲਦਸਤਾ ਦੇਣ ਜਾਊਂਗਾ, ਫਾਇਦਾ ਹੈ ਪੰਜਾਬ ਦਾ।
ਹਾਂ, ਉਹ ਕਾਂਗਰਸੀ ਹੋਣੇ। ਹਾਂ,
ਮੈਂ ਵੀ ਕਹਿੰਦਾ ਫਾਇਦਾ ਹੈ ਪੰਜਾਬ ਦਾ।
ਪਰ ਕਾਂਗਰਸ ਕਿਉਂ ਕਰ ਰਹੀ ਹੈ? ਕੀ ਲੱਗਦਾ ਕਿ ਸਰਕਾਰ ਦਾ ਵਿਰੋਧ ਕਰਨਾ ਜ਼ਰੂਰੀ ਹੈ?
ਵੇਖੋ, ਸਾਰਾ ਕੁਝ ਵਿਰੋਧ ਚ ਨਹੀਂ ਚਾਹੀਦਾ। ਜਿਹੜੀ ਗੱਲ ਗਲਤ ਹੈ ਉਹਦਾ ਵਿਰੋਧ ਕਰੋ, ਜਿਹੜੀ ਗੱਲ ਸਹੀ ਹੈ ਉਹਦਾ ਐਪਰੀਸ਼ੀਏਟ ਕਰੋ। ਮੈਂ ਵਿਰੋਧ ਕੀਤਾ ਕੱਲ ਕਿ ਮੇਰੇ ਇਲਾਕੇ ਦੇ ਵਿੱਚ ਖਰਾਬੇ ਦੇ ਪੈਸੇ ਨਹੀਂ ਦਿੱਤੇ ਗਏ। ਮੈਂ ਸਰਕਾਰ ਨੂੰ ਪੁੱਛਿਆ, ਦੱਸੋ ਹੜ੍ਹ ਆਏ, ਤੁਸੀਂ ਬਜਟ 'ਚ ਕੀ ਪਲਾਨ ਰੱਖਿਆ ਉਹਦਾ, ਜਾਂ ਲੋਕਾਂ ਨੇ ਫੇਰ ਡੁੱਬ ਜਾਣਾ? ਸੋ ਅੱਜ ਦੇਖਦੇ ਹਾਂ ਬਜਟ ਦੇ ਵਿੱਚ ਕੀ ਕਰਦੀ ਹੈ ਸਰਕਾਰ।
ਬਜਟ ਤੇ ਕਿੰਨੀਆਂ ਆਸਾਂ ਉਮੀਦਾਂ ਲੈ ਕੇ ਅੰਦਰ ਜਾ ਰਹੇ ਹੋ? ਪਾਕਟ ਬਹੁਤ ਹੈ, ਭਰ ਕੇ ਆਉਗੇ ਅੱਜ?
ਇਹ ਤਾਂ ਇਹ ਤੇ ਸੁਣ ਕੇ ਪਤਾ ਲੱਗੂਗਾ, ਉਹ ਤੋਂ ਬਾਅਦ ਦੱਸਦੇ ਹਾਂ।
ਠੀਕ ਹੈ। ਤਾਂ ਬਿਲਕੁਲ ਕਹਿੰਦੇ ਸਰਕਾਰ ਦੇ ਹਰ ਚੀਜ਼ ਦਾ ਵਿਰੋਧ ਕਰਨਾ ਜ਼ਰੂਰੀ ਨਹੀਂ ਹੁੰਦਾ। ਮੇਰੇ ਪਿਤਾ ਜੀ ਨੇ ਵੀ ਗੋਬਿੰਦਵਾਲ ਥਰਮਲ ਪਲਾਂਟ ਦਾ ਵਿਰੋਧ ਨਹੀਂ ਕੀਤਾ, ਉਹ ਚੰਗੀ ਚੀਜ਼ ਹੈ ਜੋ ਖਰੀਦੀ ਗਈ ਹੈ।